ਨਾਲ।
ਹਾਂਜੀ ਬਾਈ ਜੀ, ਦੱਸੋ ਕਿੰਨੇ ਲੈਣੇ ਆ?
ਕਿੰਨੇ ਕਿਹੜੇ ਕਿਹੜੇ ਪਿੰਡੋਂ ਆਏ ਜੀ?
ਉਧਰ
ਇੱਥੋਂ ਲੋਕਲ ਹੀ ਆ ਬਈ, ਫਰੀਦਕੋਟ।
ਠੀਕ ਆ। ਕੀ ਮੰਗਿਆ ਵੀਰੇ ਇਹਦਾ?
ਵੀਹ ਮੰਗਿਆ ਹੈਗਾ।
ਲਾਇਆ ਕੀ ਆ ਬਈ?
ਦਾ ਲਾਇਆ ਇਹ ਸਤਾਰਾਂ ਕਹਿੰਦਾ, ਮੈਂ ਪੰਦਰਾਂ ਥੱਲੇ ਆ ਬਾਈ ਮੈਂ।
ਫੇਰ ਹੋਊਗਾ ਸੌਦਾ।
ਆਇਆ ਕਰ ਲਾਲ, ਆ ਜਾ, ਆ ਜਾ ਕਰਾ ਯਾਰ।
ਗਿਆਰਾਂ ਮਹੀਨਿਆਂ ਦਾ। ਹਾਂ।
ਕਿਵੇਂ ਐ? ਇਹ ਇਹ ਤੋਂ ਤਾਂ ਫ੍ਰੀ ਲੈ ਲਾਂਗੇ ਆਪਾਂ, ਇਹ ਨਹੀਂ ਭੱਜਦਾ ਆਪਣੇ ਤੋਂ ਕਿਤੇ।
ਬਸ ਹੋ ਗਿਆ ਫਿਰ, ਪੈਸੇ ਲਾਈ।
ਮੇਰਾ ਯਾਰ ਹੈ ਪੱਕਾ, ਇਹ ਹੋਰ ਨਹੀਂ ਕਿਸੇ ਨੂੰ ਬੱਕਰਾ ਦਿੰਦਾ ਇਹ। ਕਿਵੇਂ ਫਿਰ? ਠੀਕ ਹੈ, ਮੇਰਾ ਪੁਰਾਣਾ ਯਾਰ ਹੈ, ਏਡੀ ਨਹੀਂ ਗੱਲ ਹੈਗੀ। ਕੀ ਮੰਗਿਆ ਬੱਕਰੇ ਦਾ?
ਬਾਈ ਦਾ ਯਾਰ ਸਤਾਰਾਂ ਕਹਿੰਦਾ, ਇਹਨੂੰ ਆਖਿਆ ਪੰਦਰਾਂ ਥੱਲੇ ਆ ਜਾ, ਦਸ ਲਾਇਆ।
ਹਾਂ, ਹਜੇ ਗਿਆਰਾਂ ਮਹੀਨਿਆਂ ਦਾ ਸਾਰਾ ਵਿਚਾਰਾ ਹੈਗਾ। ਕਿਹੜਾ ਆਪਾਂ ਕੀ ਬੱਕਰੀਆਂ ਕਾ ਫੀਡ ਤੇ ਆ ਮੇਰੇ।
ਪਾਲਦਾ ਇਹ ਬੱਕਰੇ।
ਦਸ ਲਾਇਆ।
ਤੂੰ ਵੀ ਬਚਕਾੜ ਨਾ ਨਾ ਮਾਰ ਫਿਰ।
ਨਹੀਂ ਫਿਰ ਉਹਨੂੰ ਵੀ ਆਖਿਆ ਪੰਦਰਾਂ ਥੱਲੇ ਆ ਜਾ, ਉਹ ਵੀ ਤਾਂ ਖੜਾ
ਮੈਂ ਘਰੇ ਸਾਂਭ ਫੇਰ ਮੇਰੇ ਤਾਂ ਦੁੱਧ ਆਉਂਦੇ ਦੁੱਧ ਵੇਚੀ ਜਾਂਦਾ ਘਰੇ।
ਉਹ ਆ ਗਿਆ
ਕੋਈ ਆ ਗਿਆ ਤਾਂ ਕੋਈ ਗੱਲ ਨਹੀਂ।
ਹਾਂ, ਆਪਣੇ ਪੱਕੇ ਗਾਹਕ ਲੱਗੇ ਵੇ ਬਈ।
ਆ ਲੈ ਫੜ।
ਦੱਸੋ ਕਿੰਨਾ?
ਫੜ ਤਾਂ ਸਹੀ ਤੂੰ।
ਨਹੀਂ ਨਹੀਂ, ਦੱਸੋ।
ਤੇ ਮੈਂ ਕਿਹੜਾ ਧੱਕੇ ਨਾਲ ਖੋ ਕੇ ਲੈ?
ਨਹੀਂ ਨਹੀਂ ਨਹੀਂ, ਕੋਈ ਫੜ ਤਾਂ ਕੋਈ ਚੱਕਰ ਨਹੀਂ, ਦੱਸੋ।
ਬਾਬੂ ਸਾਈਡ ਤੇ ਰਹੋ ਜੀ ਮਾੜਾ।
ਫੜ ਤਾਂ ਲੈ ਫਿਰ, ਮੋੜ ਦੀ ਨਾ।
ਨਹੀਂ ਨਹੀਂ, ਤੁਸੀਂ ਦੱਸੋ ਰੇਟ ਕੋਈ ਨਾ।
ਬੋਲ ਤਾਂ ਤੁਸੀਂ।
ਇਹਦਾ ਮੁੜ ਜੂਗਾ ਰੁਪਈਏ ਦਾ ਤਾਂ ਕੁਝ ਨਹੀਂ ਹੁੰਦਾ।
ਇਹਦਾ ਮੁੜ ਜਾਣੇ ਆ ਫਿਰ। ਸਾਨੂੰ ਵੀ ਫੜ ਲੈ ਬੰਦੇ।
ਨਹੀਂ ਨਹੀਂ, ਕੋਈ ਨਾ, ਤੁਸੀਂ ਰੇਟ ਬੋਲੋ।
ਉਹ ਫੜ ਤਾਂ ਸਹੀ, ਕੋਈ ਗੱਲ ਨੀ, ਸਾਈ ਤਾਂ ਫੜ।
ਤੁਸੀਂ ਰੇਟ ਦੱਸੋ ਕੋਈ ਨਾ।
ਸਾਈ ਤਾਂ ਫੜ, ਕੋਈ ਵਧਾਊਗਾ ਹੀ ਨਹੀਂ, ਘੱਟ ਨਹੀਂ ਕਹਿੰਦਾ।
ਨਾਲ ਦੇ
ਬਾਰਾਂ ਹਜ਼ਾਰ ਨਾਲ ਗੋਪੀ ਲੈ ਜਾ ਸਾਡਾ ਯਾਰ, ਗੋਪੀ ਨਾਲ ਲੈ ਜਾ, ਜਾ ਰੱਖ ਲਈ ਯਾਰ ਗੋਪੀ ਤੈਨੂੰ ਫਰੀ ਕਿ ਨਹੀਂ?
ਮਾੜਾ ਸਾਈਡ ਤੇ ਰਹੋ।
ਸਿੱਧਾ ਦੋ ਹਜ਼ਾਰ ਪਾ ਲਾ।
ਨਹੀਂ ਨਹੀਂ।
ਕਿੰਨੇ ਦਾ ਕਰਤਾ?
ਖਿੱਚ ਗਿਆ ਬਾਰਾਂ ਹਜ਼ਾਰ ਰੁਪਏ ਦਾ ਕਿਹਾ ਮੈਂ ਯਾਰ।
ਬਾਈ ਪੰਦਰਾਂ ਥੱਲੇ ਦਸ ਹਜ਼ਾਰ ਵਿਕਣਾ ਥੱਲੇ ਆ, ਤਾਂ ਨਹੀਂ ਵਿਕਣਾ, ਪੰਦਰਾਂ ਦੀ ਝਾਕ।
ਕੋਈ ਨਾ, ਨਾ ਵਿਕੂਗਾ ਤਾਂ ਘਰੇ ਖੜਾ ਰਹੂ।
ਇਹ ਕਿੱਡੀ ਗੱਲ ਆ?
ਕਿਹੜੀ ਗੱਲ ਆ?
ਕਿੱਡੀ ਗੱਲ ਫਿਰ?
ਆਪਾਂ ਨਹੀਂ।
ਲਿਖਾਈ ਤੈਨੂੰ ਵੀ ਪੈਸੇ ਪਾਉਂਗਾ, ਸਾਢੇ ਤੇਰਾਂ ਹਜ਼ਾਰ ਦਾ ਹੋ ਗਿਆ ਪੂਰਾ, ਠੀਕ ਹੈ ਲਿਖਾਈ।
ਠੀਕ ਆ, ਗਣਾਓ ਪੈਸੇ ਜੀ।
ਕਾਹਦੇ ਪਿੱਛੇ?
ਹਮੀ ਸਾਈਡ ਤੇ ਬਾਈ ਗੋਪੀ।
ਸਹੀ ਲੱਗ ਗਿਆ ਜਮਾ।
ਇੱਥੇ ਠ- ਖੜਾ ਰਹਿਣ ਦਿਓ, ਪੈਸੇ ਗਿਣੋ।
ਗੋਪੀ ਤੁਹਾਨੂੰ ਫ੍ਰੀ ਹੈ ਨਾਲ।
ਚੱਲ ਕੋਈ ਨਹੀਂ, ਗੋਪੀ ਨੂੰ ਪੱਠੇ ਪਾਇਆ ਕਰਾਂਗੇ।
ਉਹੀ ਤਾਂ ਕਹਿੰਦੇ ਪੱਠੇ ਪਵਾਇਆ ਕਰੋ ਇਹਨਾਂ ਕੋਲ ਗੋਪੀ
ਮੱਛੀ ਬਲਾਟ ਵੀ।
ਪੂਰੇ ਚੌਦਾਂ ਹਜ਼ਾਰ ਦਾ ਬੱਕਰਾ ਹੋ ਗਿਆ।
ਹੈ ਅੰਕਲ, ਇਹਨੂੰ ਲਿੱਸਾ ਕਰਨਾ ਯਾਰ।
ਠੀਕ ਹੈ, ਠੀਕ ਹੈ।
ਲਿੱਸਾ ਨਹੀਂ ਹੁੰਦਾ ਯਾਰ। ਕੀ ਨਾਮ ਅੰਕਲ ਜੀ?
ਉਹ ਕਿਵੇਂ ਆ ਬਾਈ?
ਫਰੀਦਕੋਟ।
ਲੋਕਲ ਹੀ ਹੈ, ਘੰਟੇ ਰੋੜਾ ਨਾਲ ਖਾ ਦੇ ਬਾਈ।
ਕਿਹਨੂੰ ਜੱਗ
ਜੱਗੇ ਔਰ ਆਈ।
ਪਾਸੇ ਕਰਨ ਨੂੰ ਮੇਰੇ ਤੋਂ
ਕਿੰਨੇ ਕੱਢ ਦੇ? ਪੱਚੀ ਸੌ ਹੈ? ਤਿੰਨ ਹੈ? ਤਿੰਨ
ਤਿੰਨ ਹਜ਼ਾਰ ਦੀ। ਉਹ ਰੱਸਾ ਰੱਖ ਲਈ ਪਟਾ।
ਦਸ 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 ਜੱਗੇ। ਲਓ ਬਈ।
ਦੁਕਾਨ ਤੇ ਦੇਣੇ ਯਾਰ।
ਦੁਕਾਨ ਤੇ ਦੇਣੀ ਆ ਫਿਰ ਕੀ?
ਸਾਈ ਆ ਰਹੀ ਲੈਣ ਦੇਣ ਵਾਲੀ ਗੱਲ ਕਰ।
ਬੋਲੋ ਬੋਲੋ ਬੋਲੋ, ਤੁਸੀਂ ਲਾਓ।
ਤੁਸੀਂ ਕਹਿ ਦੇਖੋ। ਹਾਂ।
ਜਾਇਜ਼ ਕਿਉਂ?
ਜਮਾਂ ਜਾਇਜ਼ ਕਹੂੰਗਾ, ਤੇਰਾ ਜੀ ਕਰੇ ਦੇਈ, ਤੇਰਾ ਜੀ ਕਰੇ ਨਾ ਦੇਈ।
ਮੜਾ ਇੱਧਰ ਵੜਨ ਦੇ ਵੀਡੀਓ।
ਉੱਨੀ ਹਜ਼ਾਰ।
ਨਹੀਂ।
ਤੇਰਾ ਮਨ ਕੀ ਕਹਿੰਦਾ ਜੱਗੇ?
ਉੱਨੀ ਹਜ਼ਾਰ।
ਹੈਂ?
ਤੇਰਾ ਮਨ ਕੀ ਕਹਿੰਦਾ, ਕਿੰਨੇ ਆਖਿਆ ਤੂੰ?
ਉੱਨੀ ਹਜ਼ਾਰ।
ਮੈਂ ਪੈਂਤੀ ਹਜ਼ਾਰ ਰੁਪਇਆ ਮੰਗਿਆ ਬਾਈ।
ਜੱਗਾ ਤਾਂ ਸੂਣ ਵਾਲੀਆਂ ਕਰਕੇ ਦਿੰਦਾ ਪਰ
ਸਤਿ ਸ੍ਰੀ ਅਕਾਲ ਜੀ ਜਥੇਦਾਰ ਜੀ, ਕੀ ਹਾਲ ਆ ਜੀ?
ਪੈਂਤੀ ਹਜ਼ਾਰ ਰੁਪਇਆ ਮੁੱਲ ਕੀਤਾ।
ਪੈਂਤੀ ਦਾ ਧੱਕਾ, ਤੀਹ ਤੋਂ ਥੱਲੇ।
ਯਾਰ ਜਾਇਜ਼ ਕਰ ਦਿਓ ਫਿਰ, ਤੁਸੀਂ ਕਰ ਦਿਓ, ਰੱਬ ਲੱਗਦੀ ਪੰਚਾਇਤ ਦੀ ਮੰਨਣੀ ਪੈਂਦੀ ਆ।
ਬਿਲਕੁਲ ਬਿਲਕੁਲ।
ਰੱਬ ਲੱਗਦੀ ਗੱਲ ਕਰ ਦਿਓ।
ਅਸੀਂ ਤਾਂ ਵਜਨ ਦਾ ਮੁੱਲ ਦੇਣਾ ਜੱਗਿਆ।
ਮੰਗਲ ਸੇ ਬਾਈ ਲੈ ਰਿਹਾ ਬਈ।
ਹਾਂ
ਮੰਗਲ ਲੈ ਰਿਹਾ।
ਜਾਂਦਾ।
ਹਾਂ, ਦੇ ਦੇ ਯਾਰ ਉੱਨੀ ਹਜ਼ਾਰ, ਸਾਢੇ ਉੱਨੀ ਹਜ਼ਾਰ ਲੈ ਲਾ ਯਾਰ।
ਨਹੀਂ ਹੁੰਦੀ।
ਹਾਂ,
ਪੂਰਾ ਵੀਹ ਹਜ਼ਾਰ ਲੈਣਾ ਯਾਰ।
ਨਹੀਂ ਹੁੰਦੀਆਂ ਬਾਈ।
ਹਾਂ, ਦੋਨੋਂ ਦਾ।
ਬਸ ਨਾਕਾ ਲਾਤਾ ਇਹਨੇ, ਦੇਖ ਲੈ ਵੀਹ ਹਜ਼ਾਰ।
ਨਹੀਂ।
ਹਾਂ, ਲਿਖਾਈ ਅਸੀਂ ਕਰਾ ਦਿਆਂਗੇ ਵੀਹ ਹਜ਼ਾਰ।
ਨਹੀਂ, ਜਾਇਜ਼ ਕੋਈ
ਨਹੀਂ ਦੇਣੀਆਂ ਹੁਣ ਦੇ ਦੇ ਜੱਗਿਆ, ਹੈ ਕੀ ਵੇਖ ਲੈ ਹੁਣ।
ਨਹੀਂ ਦਿੰਦਾ।
ਹਾਂ, ਉਹਨਾਂ ਹੀ ਵਜਨ ਹੈ ਯਾਰ, ਕਿੰਨਾ ਕੁ ਵਜਨ ਪਾਈ ਦੇ ਦੇ ਯਾਰ।
ਨਹੀਂ।
ਹੈਂ?
ਓਹੋ, ਤੇ ਆਪਾਂ ਕਾ ਲੈਨੇ ਯਾਰ, ਲਈ ਹੋ ਜਾਂਦੇ ਆ। ਹੁਣ ਐ ਵਿਚਾਲੇ ਅੜਨ ਦਾ ਕੀ ਫਾਇਦਾ, ਲੈਣੀ ਕੀ ਲੱਗੀ ਸਮਝ?
ਦੇ ਦੇ।
ਨਹੀਂ, ਨਹੀਂ ਹੁੰਦੀ।
ਠੀਕ ਹੈ ਨਾ, ਇਧਰ ਵਿਚਾਲੇ ਭਾਰ ਨਾ ਫੜ ਕੇ ਲਾਓ।
ਫੇਰ ਕਿੰਨੇ ਦੀਆਂ ਕਰਦਾ ਤੂੰ? ਫਿਰ ਜਾਂ ਪਾਸੇ ਹਟ ਜਾਂਗੇ ਅਸੀਂ।
ਇਹ ਵਿਚਾਲੇ ਪੰਗੇ ਲੈਣੇ ਆ, ਦੋ ਤਿੰਨ ਬੱਕਰੇ ਮਰ ਗਏ ਤੇ ਬਸ ਹੁਣ ਨਹੀਂ ਤਾਂ ਪਿੱਛੇ ਹੋ ਹੋ ਖੜਦਾ ਨਾ ਖੜ, ਕੋਈ ਨਹੀਂ ਹੋਰ
ਇੱਕ ਹੀ ਗੱਲ ਕਰੀ ਤੂੰ ਵੀ, ਜਿਵੇਂ ਹੁਣ ਮੈਂ ਠੋਕ ਕੇ ਕੀਤੀ ਤੇ ਠੋਕ ਕੇ ਹੀ ਕਰੀ, ਜਾਂ ਪਾਸੇ ਹੋ ਜਾਂਗੇ ਤੇ ਜਾਂ ਨੇੜਾਂਗੇ
ਨਾ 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 ਦੋਨਾਂ।
ਤੇ ਪਿੱਛੇ ਖੜਨਾ ਹੀ ਪੈਣਾ।
ਨਹੀਂ ਨਹੀਂ ਨਹੀਂ, ਰਹਿਣ ਦੇ,
ਹੋ ਕੇ ਕਹਾਂ ਅਠਾਈ ਹਜ਼ਾਰ ਦੀਆਂ ਲੈ ਜਾ, ਇੱਕੋ ਹੀ ਛੰਡ ਕੇ ਕਿਹਾ ਤੈਨੂੰ ਮੈਂ।
ਨੇੜੇ ਜਿਹੇ। ਹਾਂ, ਨਹੀਂ ਅਠਾਈ ਹਜ਼ਾਰ ਬਾਹਲਾ
ਹਾਂ,
ਰਹਿਣ ਦੇ।
ਇੱਕੋ ਹੀ ਕਿਹਾ ਕਿਉਂ ਵੀ।
ਸਹੀ ਹੈ, ਸਹੀ ਹੈ।
ਹਾਂ
ਲਾ ਅੰਕਲ ਯਾਰ।
ਨਹੀਂ ਨਹੀਂ
ਕੋਈ ਜਾਇਜ਼ ਹੀ ਲਾ,
ਹਾਂ,
ਉਹ ਹੈਗੀ ਕਿ ਜਾ
ਕਿਹਾ ਮੈਂ
ਜਾਇਜ਼ ਕਰ।
ਮਾੜੀ ਮੋਟੀ
ਜਾਇਜ਼ ਕਰਤਾ ਯਾਰ, ਵੀਹ ਹਜ਼ਾਰ ਚਾਰ ਸੌ ਕਰਤਾ। ਚੱਲ ਹੋਰ ਦੱਸ।
ਵੀ ਚਾਰ ਸੌ ਲੈ।
ਹਾਂ ਬੋਲ, ਦੇ ਦੇ।
ਤਾਰਿਆ, ਮੈਂ ਕੋਈ ਤੁਹਾਡੀ ਗੱਲ ਸੜਦਾ ਹੁੰਦਾ ਅੱਗੇ?
ਤੇ ਸਿੱਟਣ ਵਾਲਾ ਕੰਮ ਆਪਾਂ ਵੀ ਨਹੀਂ ਕਰਦੇ ਯਾਰ, ਤੈਨੂੰ ਪਤਾ ਤਾਂ ਮੇਰਾ ਵੀ ਜਿੱਥੇ ਆਪਾਂ ਅੜ ਜਾਈਏ ਫਿਰ ਉੱਥੇ ਆਪਾਂ ਛੱਡਦੇ ਵੀ ਨਹੀਂ।
ਜਾਂ ਤੁਸੀਂ ਕਹੋ ਵੀ ਤੁਹਾਡੀ ਗੱਲ ਸੜਦਾ ਹੁੰਦਾ।
ਪਰ ਹੁਣ ਜਾਇਜ਼ ਕਰਨਾ, ਤੂੰ ਆਪ ਸਿਆਣਾ
ਜਾਇਜ਼ ਪਤਾ ਹੀ ਗੱਲ ਆ।
ਬਈ ਉਹਨੇ ਦੁਕਾਨ ਤੇ ਵੱਢਣੀ ਆ, ਆਰਡਰ ਵਾਲੀਆਂ ਹੈਗੀਆਂ, ਉਹ ਤਾਂ ਹੈ ਨਹੀਂ ਵੀ ਦੁਕਾਨ ਤੇ ਚੱਲ ਜੂਗੀ ਸਿੱਧੀ ਹੈ। ਆਰਡਰ ਵਾਲੀਆਂ ਬੱਕਰੀਆਂ
ਬੱਕਰੀਆਂ ਨਵੀਆਂ ਆ, ਛੀ ਦੰਦ ਆ।
ਨਵੀਆਂ ਛੇ ਦੰਦ ਪਾਠਾ ਜੀ।
ਓਏ ਆਰਡਰ ਤੇ ਚੱਲਦੀਆਂ, ਏਡੀ ਬੱਕਰੀ ਯਾਰ ਆਰਡਰ ਤੇ ਚੱਲਦੀ ਆ। ਠੀਕ ਆ, ਕਰਦੇ ਯਾਰ।
ਨਹੀਂ ਹੋਣੀ,
ਬਸ ਬਸ ਬਸ, ਹੁਣ ਨਾ ਜਾਈ,
ਹਾਂ ਹਾਂ
ਬਸ
ਰਹਿਣ ਦੇ।
ਹਾਂ,
ਜਲਦੀ ਕਿੰਨੀ ਕਰਦੇ ਆ? ਮਹੀਨਾ ਹੀ ਰਹਿ ਗਿਆ।
ਦੇ ਦੇ ਯਾਰ।
ਨਹੀਂ ਹੋਣੀ।
ਕਿੰਨਾ ਟਾਈਮ ਕਰਦੇ? ਹੂੰ, ਉਹ ਤਾਂ ਉਹੀ ਆ ਖਾਰੇ ਵਾਲੇ।
ਇਹਦੇ ਤਾਂ ਹੱਥ ਵੀ ਨਹੀਂ ਪੈਂਦਾ ਤੇਰਾ।
ਪੈਂਦਾ ਤਾਂ ਪਿਆ ਯਾਰ,
ਇਹ ਨਹੀਂ ਪੈਂਦਾ ਗਾ।
ਹੱਥ ਛੋਟਾ ਮੇਰਾ,
ਇਹਦੇ ਤਾਂ ਪੈ ਜਾਂਦਾ ਪਰ ਇਹਦੇ ਨਹੀਂ ਪੈਂਦਾ ਤੇਰਾ ਹੱਥ।
ਇਹਦੇ ਕਰਕੇ ਤਾਂ ਮੈਂ ਚੜਦਾ ਜਾਂਦਾ, ਨਹੀਂ ਤਾਂ ਉਹਨੂੰ ਕੌਣ ਲੈਂਦਾ। ਗੱਲ ਤਾਂ ਇੱਥੇ ਪਰ ਚੱਲ ਵੀਹ ਹਜ਼ਾਰ ਪੰਜ ਸੌ ਦੀਆਂ ਨਹੀਂ ਚੁੱਪ ਦੇ ਦੇ ਹੁਣ ਬਸ, ਜਮਾ ਜਾਇਜ਼ ਆ।
ਉਹ ਨਹੀਂ
ਲਿਆ ਓਏ, ਕਿੱਧਰ ਗਿਆ?
ਕਿਤੇ ਟੱਪ ਗਿਆ ਉਹ।
ਇਹੀ ਭਲਾ ਓ ਯਾਰ, ਕੀ ਹੁੰਦਾ ਤਾਰੇ ਯਾਰ?
ਕੀ ਕਰਾਈ ਐ? ਅਸੀਂ ਯਾਰ ਦਿੱਤੇ ਆ ਬਈ, ਆ ਦੇਖ ਲੈ, ਆ ਦੇਖ ਲੈ।
ਚੱਲ ਕੋਈ ਨੀ, ਕਰਾ ਦੇ ਕਰਾ ਦੇ।
ਉਹ ਅੱਗੇ ਮਰਿਆ ਉਹਨੇ ਫੜਾਤੀ ਆ।
ਤੂੰ ਪਹਿਲਾਂ ਕਰਾਈ ਆ।
ਕਿੰਨੇ ਚ ਕਰਾਈ ਬਾਈ ਤਾਰੇ?
ਭਿੰਦਰ ਸਿੰਘ। ਭਿੰਦਰ ਸਿੰਘ ਆ ਵੇਖ ਲੈ,
ਲਓ ਬਈ, ਆਹ ਬੱਕਰੀ ਦੁਬਾਰਾ ਵਿਕ ਗਈ ਮੰਡੀ ਤੇ।
ਤਿੰਨ ਚਾਰ ਪੰਜ।
ਇਹ ਮੁੰਡੇ ਨੇ ਖਰੀਦੀ ਸੀ। ਆ ਓਏ, ਇਹਦੀ ਲੈ ਲਓ ਜੀ ਫੋਟੋ।
ਲਿਆਓ ਜੀ, ਲਿਆਓ।
ਇਹ ਮੁੰਡੇ ਨੇ ਇਹਨੇ ਖਰੀਦੀ ਸੀ।
ਲਓ ਜੀ, ਆਪਾਂ ਚੰਗੀ ਸਿੰਘ ਨੇ ਖਰੀਦੀ ਸੀ। ਕਿੰਨੇ ਦੀ ਵੇਚਤੀ ਬਾਬਾ?
ਕਿੰਨੇ ਦੀ ਵੇਚੀ ਹੈ? ਦਸ ਦੀ ਕਦੇ ਦੀ ਬੋਲ।
ਦਸ ਦੀ?
ਦਸ ਦੀ।
ਦਸ ਦੀ, ਚਲੋ ਚੰਗਾ।
ਦਸ ਦੀ, ਦਸ ਦੀ ਵੇਚਤੀ।
ਠੀਕ ਆ ਜੀ, ਠੀਕ ਆ ਜੀ, ਠੀਕ ਆ।
ਆ ਲਓ ਖਾਲਸਾ ਜੀ।
ਆ ਲਓ।
ਗਿਣਾ ਦਿਓ ਪੈਸੇ ਬਾਈ।
ਪਰ ਕੋਈ ਨਹੀਂ, ਸੋ ਸਾਡੀ ਟਿਕਟ ਦਾ ਦੋ
ਆ ਲੈ ਬਾਈ।
ਸੋ ਤਾਂ ਦਿਓ ਸਾਡੀ ਟਿਕਟ ਦਾ।
ਟਿਕਟ ਦਾ ਦੇ ਦਿਓ ਸੌ।
ਪੂਰੇ ਕਰ ਗਈ ਸ਼ੂਗਰ ਪਾ ਦੂ ਬਾਬੇ।
ਹਾਂ।
ਨਾ ਨਾ,
ਕਿਉਂ ਸਾਨੂੰ ਗਾ- ਗਾਲਾਂ ਕੱਢੂਗਾ, ਸਾਨੂੰ ਕੱਢੂਗਾ।
ਪਰੇ ਉੱਠ ਜਾਓ।
ਬਣੀ ਹੈ, ਸਾਨੂੰ ਗਾਲਾਂ ਕੱਢੂਗਾ।
ਖਾਲੀ ਖੀਰੀ ਆ ਬਾਬਾ।
ਦੁੱਧ ਪਾ ਲੈ ਹੋਰ ਇਹਨਾਂ ਨੂੰ ਪੂਰਾ ਰੱਜ ਲੈਣਗੇ। ਘੱਟ ਕੇ ਦੇ ਤੂੰ ਸੌ ਕਹਿ ਪਾਉਂਦੀ।
ਹਾਂ, ਜਿੰਨੇ ਦਾ ਹੈਗਾ ਤੂੰ ਉਹਨੇ ਕਹਿ ਦੇ।
ਹਾਂ, ਤੂੰ ਆਪਦੀ ਭੁੱਖ
ਸਾਢੇ ਚਾਰ ਹਜ਼ਾਰ।
ਚੋਰੀ ਚਾਰੀ ਤੇ ਲਿਆ ਬਾਈ, ਲੈ ਤਾਂ ਮੁੱਲ ਹੈ। ਚੋਰੀ ਵਿੱਚ ਤਾਂ ਜ਼ਰੂਰ ਲਿਆ।
ਹੋਰ? ਹਾਂ, ਦੱਸ ਫਿਰ।
ਹਾਂ, ਮੈਂ ਤਾਂ ਕਿਹਾ ਤੂੰ ਕਹਿਣਾ।
ਰਾਹ ਤੁਸੀਂ ਪਾਓ ਨਾ ਹੁਣ, ਅਗਲੇ ਨੇ ਲਾਤਾ ਜਿੰਨੇ ਅਗਲੇ ਨੇ ਜੱਚੇ।
ਚੱਲ ਜਾਣਾ ਅੱਠ ਦਾ ਲੈ ਜਾ।
ਨਹੀਂ।
ਪੰਜ ਲਾਤਾ ਜੀ।
ਹਾਂਜੀ, ਪੂਰਾ ਪੰਜ ਹਜ਼ਾਰ।
ਸਾਢੇ ਪੰਜ ਦਾ ਪਾ ਯਾਰ।
ਕੱਲ ਤੇਰੇ ਸਾਹਮਣੇ ਰੁਪਈਏ ਲੱਗਿਆ, ਤੂੰ ਨਾ ਬੰਦਾ ਬਣ ਜਾ।
ਚੱਲ ਕੋਈ ਨੀ, ਫਿਰ ਹੁਣ ਕਹਿ ਨਹੀਂ।
ਉਹਨਾਂ ਨੇ ਫਿਰ ਉਹ ਪੰਤਾਲੀ ਲਾਉਂਦਾ, ਉਹਨੇ ਪੰਜ ਆਖਿਆ ਤੇ ਫਿਰ ਉਹਨੇ ਪੰਜ ਸੌ ਹੋਰ ਪਾਤਾ।
ਕੰਮ ਤਾਂ ਹੀ ਚੜਨਾ।
ਬਵੰਜਾ ਸੌ ਲਾ ਯਾਰ। ਹੈਂ?
ਬਵੰਜਾ ਸੌ।
ਪਚਵੰਜਾ ਸੌ ਵੀ ਕਹਿਦਾ।
ਜਿੰਨੇ ਦੀ ਚੀਜ਼ ਉਹਨੇ ਕਹਿਣਾ ਬਾਈ ਯਾਰ ਕੀ ਹੋ ਗਿਆ, ਤੇ ਮੇਰੇ ਮੂੰਹ ਖਾ ਕੇ ਚੌੜਾ ਹੋ ਗਿਆ, ਕਿੱਡੀ ਗੱਲ ਹੈ ਕਿ ਭੁੱਖ ਤਾਂ ਲੱਗੂਗੀ।
ਆ ਫੋਨ ਆ ਫੋਨ ਨਹੀਂ ਓਏ।
ਠੀਕ ਹੈ।
ਗਿਣਦੇ ਗਿਣਦੇ, ਹੁਣ ਭੱਜਾ ਨਾ ਦੇਈ।
ਹਾਂ,
ਭਗਣਾ ਪਏ।
ਹੋ ਗਿਆ।
ਉਹਦੇ ਕਰੀ ਤੇ ਚੱਕ ਲੈ ਮੈਨੂੰ।
ਹੋ ਗਿਆ, ਹੋ ਗਿਆ, ਬਸ ਗਿਣਿਆ ਗਿਆ।
ਉਹ ਨਹੀਂ ਪਤੰਦਰਾ ਮਹਿੰਗੇ ਆਪਦੇ।
ਸਾਰਾ।
ਹਾਂ, ਦੇਤੀ ਬਾਈ।
ਹਾਂ।
ਚਲੋ ਠੀਕ ਹੈ।
ਚੱਲ ਮੈਂ ਦਿਨ ਦੱਸ ਤੇ ਮਾਰੀ ਜਾਂਦਾ ਬੰਦੇ ਹੀ।
ਕਰਤੀ ਬਸ।
ਦੱਸ ਦੇ ਕੋਈ ਗੱਲ। ਅਗਲਾ ਹੀ ਆ ਤੇਰੇ ਕੋਲੇ ਖੜਾ ਗਵਾਹ। ਨਹੀਂ ਨਹੀਂ, ਗਵਾਹ। ਹਾਂ, ਮਾੜਾ ਮੋਟਾ ਕੋਈ ਰਹਿਮ ਰੱਖਿਆ ਕਰ, ਦੁਬਾਰਾ ਹੀ ਭੱਜ ਕੇ ਤੇਰੇ ਕੋਲੇ ਆ ਜੇ। ਆ ਫੜ ਓਏ।
ਖੜੇ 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 ਪੈਸੇ।
ਆ ਫੜ।
ਚੱਲ ਕੋਈ ਗੱਲ ਨਹੀਂ।
ਪੈਸੇ ਗਿਣ ਲਾ ਚੁੱਪ ਕਰਕੇ।
ਮੇਰੇ ਮੁੰਡਾ ਹੈ ਕੋਈ। ਤਿੰਨ ਕਿੰਨੇ ਮੁੰਡਾ? ਚਾਰ।
ਪਝੱਤਰ ਸੌ ਦਾ।
ਛੇ ਸੱਤ ਸਾਢੇ ਤੇਰੇ ਵੱਡੇ ਹਰੇਕ ਵਾਰੀ ਤੇਰੇ
ਚੱਲ। ਚੱਕ ਤੇ ਫਟੇ। ਲੈ ਵੀ ਆਉਣ ਸਾਰ ਵੇਚਤਾ ਜੂਪੇ ਨੇ ਨਾਗ ਅੱਜ।
ਤੇਰੇ ਪੱਲੇ ਨਹੀਂ ਪਏ।
ਅੱਠ ਹਜ਼ਾਰ ਤਰਦਾ ਦੇ ਲਿਖਾਈ।
ਜਦੋਂ ਤੈਨੂੰ ਨੌ ਹਜ਼ਾਰ ਦੇ ਕਰਦਾ।
ਬਸ ਹੋ ਗਈ।
ਉਰੇ ਫੜਾ ਤੂੰ।
ਅੱਠ ਹਜ਼ਾਰ ਦੇ ਕੰਮ ਯਾਰ ਯਾਰ ਐਵੇਂ ਨਾ ਇੰਨੇ ਬੰਦੇ ਕਰ ਕਰਿਆ ਕਰ।
ਹਾਂ ਵੱਡਾ ਤੂੰ ਵਾਹ।
ਸਹੀ ਗੱਲ ਆ ਯਾਰ, ਮਸਾਂ ਸੌਦਾ ਸਿਰੇ ਚੜਾਇਆ।
ਆਉਂਦਾ ਸਾਰਿਆਂ ਪਿੱਛੇ ਕੂੰ ਜ਼ਿਆਦਾ ਰੌਲਾ ਪਾਉਂਦਾ।
ਆਹੋ।
ਮੈਨੂੰ ਸਿੱਧਾ ਵਾਰੀ ਨਹੀਂ ਆਤਨ ਦਾ ਵਾਰਾ।
ਹੱਥ ਨੇ ਪਤਾ ਵੀ ਘੰਟੇ ਥੋੜੇ ਰਹਿ ਗਏ ਹੁਣ।
ਆ ਤੇਰੇ ਨਾਂ ਦੇ, ਆ ਵੀ ਰਾਜੂ ਦੇ ਨਾਂ ਦੇ, ਆ ਤੇਰੇ ਨਾਂ ਦੇ, ਆ ਰਾਜੂ ਦੇ ਨਾਂ ਦੇ, ਆ ਤੇਰੇ ਨਾਂ ਦੇ, ਆ ਮੇਰੇ ਨਾਂ ਦੇ।
ਆ ਇਹਦੇ ਨਾਂ ਦੇ, ਆ ਇਹਦੇ ਨਾਂ ਦੇ।
ਠੀਕ ਆ ਹੁਣ?
ਖੁਸ਼ ਹੋ ਗਿਆ?
ਖੁਸ਼ ਆ, ਖੁਸ਼ ਆ।
ਹੋ ਗਏ ਦੇ ਹੁਣ।
ਤੂੰ ਲਈ ਫਿਰੀ ਹੋਲੇ ਮਹੱਲੇ ਦੇ, ਉਦੋਂ ਨੂੰ ਤਾਂ ਆਪਾਂ ਦਸ ਵੇਚ ਦਿਆਂਗੇ। ਦਸਾਂ ਦਾ ਨਫਾ ਜ਼ਿਆਦਾ ਹੁੰਦਾ ਕਿ ਇੱਕ ਦਾ ਹੁੰਦਾ?
ਬੋਲੀ ਹੋਣ ਲੱਗ ਗਈ, ਤਿੰਨ ਟੁੱਟ ਜਾਣੇ ਸਰਖਣੀ, ਚਾਰ ਟੁੱਟ ਜਾਣੇ, ਲੈਣੇ ਹੀ ਪੈਣੇ ਜਦੋਂ।
ਇਹਦਾ ਹੈ।
ਕੱਢ ਦੇ ਮੈਂ ਗਿਣ ਕੇ ਬਾਕੀ।
ਲੈ ਵੀ ਤਾਰਿਆ ਚੜਾ ਦਿੱਤਾ ਸਿਰੇ।
ਤਾਂ ਯਾਰ ਚੜਾਉਣਾ ਪੈਂਦਾ ਈ।
ਹੂੰ।
ਜਾਂ ਅੰਡੇ ਜਾਂ ਮੰਡੇ।
ਇੱਕ, ਦੋ, ਤਿੰਨ, ਚਾਰ,
ਇਹ ਵੇਲੇ ਠਾ ਕੇ
ਪੰਜ, ਛੇ।
ਇਹਦਾ
ਯਾਰ ਮੰਨ ਗਿਆ ਯਾਰ ਤੇਰੇ।
ਲਿਖਾਈ ਦੇ- ਲੈ ਗਿਣ ਲਾ ਪੈਸੇ ਵੀ। ਉਦੋਂ ਨੂੰ ਤਾਂ ਆਪਾਂ ਦਸ ਬੱਕਰੇ ਵੇਚਾਂਗੇ, ਸਾਡੇ ਨਾਲ ਰਲ ਕੇ ਰਿਹਾ ਕਰ।
ਕੋਈ ਚੱਕਰ ਨਹੀਂ ਆ।
ਜੇ ਤੁਹਾਡੇ ਨਾਲ ਨਾ ਰਲਦਾ ਫੇਰ ਨਹੀਂ ਕਿਸੇ ਨਾਲ ਰਲਦਾ ਮੈਂ।
ਹਾਂ ਲੈ ਵੀ ਨੀਲਾ ਸਿੰਘ ਮਾੜੀ ਮੁਸਤਫਾ ਤੋਂ ਆਏ ਸੀਗੇ ਤੇ ਇੱਕ ਬੱਕਰਾ ਵੇਚਤਾ।
ਲੱਗਿਆ ਦਿੱਤਾ ਨਹੀਂ ਇਹਨੇ ਵਾਂਦਰੀ।
ਹਾਂ, ਨਹੀਂ ਦਿੱਤਾ।
ਮੈਂ ਲਾਇਆ ਹੀ ਬੋਲੀ ਤੇ। ਹਾਂ, ਮੇਰੇ ਕੋਲ ਗਾਹਕ ਸੀਗਾ।
ਉਹ ਮੈਂ।